ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਇੱਕ ਔਰਤ ਨੇ ਢਾਬਾ ਖੋਲ੍ਹਿਆ ਤਾਂ ਆਪਣੀ ਸੋਲਾਂ ਸਾਲ ਦੀ ਧੀ ਨੂੰ ਵੀ ਢਾਬੇ ਤੇ ਨਾਲ ਲੈ ਜਾਂਦੀ। ਰਾਤ ਨੂੰ ਉਹਨਾਂ ਦੇ ਢਾਬੇ ਤੇ ਗਾਹਕਾਂ ਦੀ ਲਾਈਨ ਲੱਗ ਜਾਂਦੀ ਤੇ ਲੋਕ ਆਪਣੀ ਵਾਰੀ ਦੀ ਉਡੀਕ ਕਰਨ ਲੱਗਦੇ ਤੇ ਹਰ ਸਮੇਂ ਆਵਾਜ਼ਾਂ। ਲੋਕਾਂ ਦੀ ਸੋਚ ਕਾਰਨ ਸਾਡੇ ਘਰ ਦੀ ਹਾਲਤ ਵਿਗੜ ਗਈ। ਮੇਰੇ ਪਤੀ ਵੀ ਲੋਕਾਂ ਦੀਆਂ ਗੱਲਾਂ ਵਿੱਚ ਆ ਗਏ ਸੀ। ਮੇਰਾ ਨਾਮ ਰਾਧਾ ਹੈ। ਅੱਜ ਮੈਂ ਤੁਹਾਨੂੰ ਆਪਣੀ ਕਹਾਣੀ ਸੁਣਾਉਣ ਜਾ ਰਹੀ ਹਾਂ। ਮੇਰਾ ਪਤੀ ਪਵਨ ਨੇ ਆਪਣੇ ਜੀਵਨ ਵਿੱਚ ਸਖਤ ਮਿਹਨਤ ਕੀਤੀ। ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ, ਇਸ ਲਈ ਉਹਨਾਂ ਨੇ ਹਮੇਸ਼ਾ ਮਿਹਨਤ ਤੇ ਮਜ਼ਦੂਰੀ ਕਰਕੇ ਹੀ ਘਰ ਚਲਾਇਆ ਸੀ। ਸਾਡੇ ਦੋ ਬੱਚੇ ਹਨ, ਬੇਟਾ ਦਸ ਸਾਲ ਦਾ ਤੇ ਬੇਟੀ ਸੋਲਾਂ ਸਾਲ ਦੀ ਹੈ। ਹੁਣ ਤੱਕ ਮੇਰੇ ਪਤੀ ਨੇ ਬੜੀ ਮੁਸ਼ਕਲ ਨਾਲ ਸਾਡੇ ਖਰਚੇ ਪੂਰੇ ਕੀਤੇ ਸੀ। ਅਸੀਂ ਅੱਜ ਵੀ ਉੱਥੇ ਹੀ ਸੀ ਜਿੱਥੇ ਪਹਿਲਾਂ ਸੀ। ਅਸੀਂ ਬਿਨਾਂ ਕੰਮ ਕੀਤੇ ਤੋਂ ਇੱਕ ਦਿਨ ਵੀ ਵਿਹਲੇ ਬੈਠ ਕੇ ਨਹੀਂ ਖਾ ਸਕਦੇ ਸੀ। ਮੇਰੇ ਪਤੀ ਹੁਣ ਬਿਮਾਰ ਰਹਿਣ ਲੱਗੇ ਸੀ, ਇਸ ਲਈ ਉਹਨਾਂ ਤੋਂ ਮਿਹਨਤ ਮਜ਼ਦੂਰੀ ਵਾਲਾ ਕੰਮ ਹੁਣ ਨਹੀਂ ਹੁੰਦਾ ਸੀ। ਪਰ ਜੇਕਰ ਉਹ ਕੰਮ ਨਹੀਂ ਕਰਦੇ ਸੀ ਤਾਂ ਅਸੀਂ ਖਾਵਾਂਗੇ ਕਿੱਥੋਂ ਤੇ ਬੇਟੇ ਤੇ ਬੇਟੀ ਦੀ ਪੜ੍ਹਾਈ ਦਾ ਖਰਚਾ ਕਿਵੇਂ ਚੱਲੇਗਾ? ਮੈਨੂੰ ਤੇ ਮੇਰੇ ਪਤੀ ਨੂੰ ਇਹ ਚਿੰਤਾ ਲੱਗੀ ਰਹਿੰਦੀ ਸੀ। ਫਿਰ ਇੱਕ ਦਿਨ ਮੇਰੇ ਮਨ ਵਿੱਚ ਖਿਆਲ ਆਇਆ, ਕਿਉਂ ਨਾ ਅਸੀਂ ਸ਼ਹਿਰ ਤੋਂ ਬਾਹਰ ਇੱਕ ਛੋਟਾ ਜਿਹਾ ਢਾਬਾ ਖੋਲ੍ਹ ਲਈਏ, ਜਿੱਥੇ ਆਵਾਜਾਈ ਜ਼ਿਆਦਾ ਹੋਵੇ। ਜਦੋਂ ਮੈਂ ਆਪਣੇ ਪਤੀ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ, ਆਪਣੇ ਕੋਲ ਦੁਕਾਨ ਖੋਲ੍ਹਣ ਵਾਸਤੇ ਪੈਸੇ ਕਿੱਥੇ ਹਨ? ਤਾਂ ਮੈਂ ਕਿਹਾ, ਆਪਾਂ ਇੱਕ ਛੋਟਾ ਜਿਹਾ ਛੱਪਰ ਬਣਾ ਲਵਾਂਗੇ, ਦੁਕਾਨ ਦੀ ਜ਼ਰੂਰਤ ਨਹੀਂ ਹੈ। ਬਾਕੀ ਖਾਣਾ ਬਣਾਉਣ ਦਾ ਸਮਾਨ ਸਾਰਾ ਆਪਾਂ ਘਰੋਂ ਲੈ ਜਾਵਾਂਗੇ। ਥੋੜ੍ਹੇ ਪੈਸੇ ਮੈਂ ਆਪਣੇ ਕਿਸੇ ਰਿਸ਼ਤੇਦਾਰ ਤੋਂ ਪੁੱਛੇ ਹਨ, ਜਿਸ ਦੇ ਨਾਲ ਆਪਾਂ ਆਪਣਾ ਕੰਮ ਸ਼ੁਰੂ ਕਰ ਸਕਦੇ ਹਾਂ। ਉਹਨਾਂ ਦੇ ਮਨ ਵਿੱਚ ਅਜੇ ਵੀ ਝਿਜਕ ਸੀ, ਉਹ ਵਾਰ-ਵਾਰ ਇਨਕਾਰ ਕਰ ਰਹੇ ਸੀ। ਪਰ ਮੈਂ ਕਿਹਾ ਕਿ ਅਸੀਂ ਇੱਕ ਵਾਰ ਕੋਸ਼ਿਸ਼ ਕਰਦੇ ਹਾਂ ਤੇ ਇਸ ਵਿੱਚ ਜ਼ਿਆਦਾ ਕੁਝ ਵੀ ਨਹੀਂ ਲੱਗੇਗਾ। ਕੁਝ ਦਿਨ ਮਨਾਉਣ ਤੋਂ ਬਾਅਦ ਉਹ ਮੰਨ ਗਏ ਤੇ ਅਸੀਂ ਛੋਟਾ ਜਿਹਾ ਢਾਬਾ ਸ਼ੁਰੂ ਕਰ ਲਿਆ। ਪਹਿਲੇ ਦਿਨ ਮੇਰੇ ਪਤੀ ਤੇ ਮੈਂ ਉੱਥੇ ਸਾਡੇ ਢਾਬੇ ਵਿੱਚ ਬੈਠੇ ਸੀ, ਪਰ ਕੁਝ ਖਾਸ ਲੋਕ ਨਹੀਂ ਆਏ ਸੀ। ਢਾਬਾ ਛੋਟਾ ਸੀ। ਬਾਕੀ ਸਭ ਖਾਣਾ ਖਾਣ ਵਾਲੇ ਪਹਿਲਾਂ ਹੀ ਆਪਣਾ ਢਾਬਾ ਤੈਅ ਕਰ ਚੁੱਕੇ ਹੁੰਦੇ ਹਨ ਕਿ ਉਹਨਾਂ ਨੇ ਕਿੱਥੇ ਰੁਕ ਕੇ ਖਾਣਾ ਹੁੰਦਾ ਹੈ। ਸਾਡਾ ਪਹਿਲਾ ਦਿਨ ਨਿਰਾਸ਼ਾਜਨਕ ਰਿਹਾ। ਕੁਝ ਦਿਨ ਐਵੇਂ ਹੀ ਬੀਤ ਗਏ। ਕੋਈ ਵਿਰਲਾ ਹੀ ਚਾਹ ਪੀਣ ਲਈ ਰੁਕਦਾ ਸੀ, ਪਰ ਇੰਨਾ ਨਹੀਂ ਹੁੰਦਾ ਸੀ ਕਿ ਅਸੀਂ ਉਸ ਨਾਲ ਆਪਣਾ ਘਰ ਚਲਾ ਸਕਦੇ। ਮੇਰੇ ਪਤੀ ਫਿਰ ਇੱਕ ਕੰਮ ਦੀ ਤਲਾਸ਼ ਵਿੱਚ ਲੱਗ ਗਏ ਸੀ। ਉਹਨਾਂ ਨੂੰ ਇੱਕ ਕੰਮ ਮਿਲ ਗਿਆ, ਜਿੱਥੇ ਪੈਸੇ ਤਾਂ ਥੋੜ੍ਹੇ ਮਿਲਦੇ ਸੀ, ਪਰ ਮਜ਼ਦੂਰੀ ਵੀ ਘੱਟ ਕਰਨੀ ਪੈਂਦੀ ਸੀ। ਉਹਨਾਂ ਨੇ ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ, ਪਰ ਮੈਂ ਢਾਬੇ ਤੇ ਜਾਣਾ ਨਹੀਂ ਛੱਡਿਆ।
ਹੁਣ ਮੈਂ ਆਪਣੇ ਬੇਟੇ ਤੇ ਧੀ ਨਾਲ ਉੱਥੇ ਜਾਣਾ ਸ਼ੁਰੂ ਕਰ ਦਿੱਤਾ। ਅਸੀਂ ਹਿੰਮਤ ਨਹੀਂ ਹਾਰੀ ਤੇ ਹੌਲੀ-ਹੌਲੀ ਕੁਝ ਲੋਕ ਸਾਡੇ ਢਾਬੇ ਤੇ ਆਉਣ ਲੱਗੇ। ਇੱਕ ਮਹੀਨੇ ਵਿੱਚ ਹੋਰ ਗਾਹਕ ਆਉਣੇ ਸ਼ੁਰੂ ਹੋ ਗਏ। ਕੋਸ਼ਿਸ਼ ਕਰਦੇ-ਕਰਦੇ ਹੁਣ ਸਾਡੇ ਕੋਲ ਵੀ ਲੋਕ ਰੁਕਣ ਲੱਗੇ। ਉਹਨਾਂ ਨੂੰ ਘਰ ਵਰਗਾ ਖਾਣਾ ਮਿਲ ਰਿਹਾ ਸੀ, ਇਸ ਲਈ ਸਾਡਾ ਛੋਟਾ ਜਿਹਾ ਢਾਬਾ ਚੱਲ ਪਿਆ। ਮੇਰੇ ਪਤੀ ਦੀ ਕਮਾਈ ਨਾਲੋਂ ਵੱਧ ਹੁਣ ਢਾਬੇ ਤੋਂ ਕਮਾਈ ਹੋਣ ਲੱਗੀ। ਦੇਖਦੇ ਹੀ ਦੇਖਦੇ ਅਸੀਂ ਜੋ ਛੋਟਾ ਜਿਹਾ ਢਾਬਾ ਖੋਲ੍ਹਿਆ ਸੀ, ਉਸ ਨਾਲ ਸਾਡੀ ਆਰਥਿਕ ਸਥਿਤੀ ਵਿੱਚ ਬਹੁਤ ਸੁਧਾਰ ਹੋ ਗਿਆ ਸੀ। ਜਿਹੜਾ ਕਰਜ਼ਾ ਵੀ ਲਿਆ, ਉਹ ਵੀ ਚੁਕਾ ਦਿੱਤਾ ਸੀ। ਸਾਨੂੰ ਇੱਕ ਨਵੀਂ ਉਮੀਦ ਮਿਲ ਗਈ ਤੇ ਸਭ ਕੁਝ ਠੀਕ ਚੱਲ ਰਿਹਾ ਸੀ। ਢਾਬੇ ਨੂੰ ਖੋਲ੍ਹੇ ਛੇ ਮਹੀਨੇ ਹੋ ਗਏ ਸਨ ਤੇ ਸਾਡੇ ਚਿਹਰਿਆਂ ਤੇ ਰੰਗ ਆ ਗਿਆ ਸੀ। ਪਰ ਫਿਰ ਕੁਝ ਅਜਿਹਾ ਹੋਇਆ ਜਿਸ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ। ਇੱਕ ਦਿਨ ਜਦੋਂ ਅਸੀਂ ਘਰ ਤੋਂ ਢਾਬੇ ਲਈ ਜਾ ਰਹੇ ਸੀ ਤਾਂ ਮੇਰੇ ਪਤੀ ਨੇ ਕਿਹਾ, ਢਾਬਾ ਅੱਜ ਤੋਂ ਬੰਦ ਹੈ, ਅੱਜ ਤੋਂ ਉੱਥੇ ਕੋਈ ਨਹੀਂ ਜਾਵੇਗਾ। ਇਹ ਕਹਿੰਦੇ ਹੋਏ ਉਹ ਬਹੁਤ ਗੁੱਸੇ ਵਿੱਚ ਸੀ। ਮੈਂ ਅੱਜ ਤੱਕ ਉਹਨਾਂ ਦੇ ਚਿਹਰੇ ਤੇ ਅਜਿਹਾ ਗੁੱਸਾ ਕਦੇ ਨਹੀਂ ਦੇਖਿਆ ਸੀ। ਮੈਂ ਕਿਹਾ, ਕੀ ਹੋਇਆ? ਤੁਸੀਂ ਕੀ ਕਹਿ ਰਹੇ ਹੋ? ਸਾਡਾ ਢਾਬਾ ਬਹੁਤ ਵਧੀਆ ਚੱਲ ਰਿਹਾ ਹੈ। ਅੱਜ ਤੁਹਾਨੂੰ ਕੀ ਹੋ ਗਿਆ ਹੈ? ਉਹਨਾਂ ਨੇ ਕਿਹਾ, ਮੈਂ ਤੁਹਾਨੂੰ ਕਹਿ ਦਿੱਤਾ ਕਿ ਹੁਣ ਉੱਥੇ ਕੋਈ ਨਹੀਂ ਜਾਵੇਗਾ, ਨਾ ਤੂੰ ਨਾ ਤੇਰੀ ਧੀ। ਮੈਂ ਕਿਹਾ, ਤੁਸੀਂ ਸ਼ਾਂਤ ਹੋ ਜਾਵੋ, ਤੁਹਾਡੀ ਤਬੀਅਤ ਠੀਕ ਨਹੀਂ ਹੈ, ਤੁਸੀਂ ਆਰਾਮ ਕਰੋ, ਅਸੀਂ ਇਸ ਬਾਰੇ ਫਿਰ ਗੱਲ ਕਰਾਂਗੇ। ਉਹ ਹੋਰ ਵੀ ਜ਼ਿਆਦਾ ਗੁੱਸੇ ਹੋ ਗਏ ਤੇ ਕਹਿਣ ਲੱਗੇ, ਕੋਈ ਗੱਲ ਨਹੀਂ ਹੋਵੇਗੀ, ਮੈਂ ਜਿੰਨੀ ਕਮਾਈ ਕਰਦਾ ਹਾਂ ਉਸ ਨਾਲ ਘਰ ਚੱਲ ਜਾਵੇਗਾ, ਤੁਸੀਂ ਦੁਬਾਰਾ ਉੱਥੇ ਨਹੀਂ ਜਾਵੋਗੇ। ਮੈਂ ਆਪਣੇ ਪਤੀ ਨੂੰ ਇਸ ਤਰ੍ਹਾਂ ਪਹਿਲਾਂ ਕਦੇ ਨਹੀਂ ਦੇਖਿਆ ਸੀ। ਉਸ ਦਿਨ ਮੈਂ ਢਾਬੇ ਤੇ ਨਹੀਂ ਗਈ, ਪਰ ਜਦੋਂ ਉਹ ਸ਼ਾਮ ਨੂੰ ਕੰਮ ਤੋਂ ਆਏ ਤਾਂ ਉਹਨਾਂ ਦਾ ਚਿਹਰਾ ਅਜੇ ਵੀ ਉਤਰਿਆ ਹੋਇਆ ਸੀ। ਮੈਂ ਸਹੀ ਸਮਾਂ ਵੇਖ ਕੇ ਉਹਨਾਂ ਨਾਲ ਗੱਲ ਕੀਤੀ ਤੇ ਪੁੱਛਿਆ, ਕੀ ਹੋਇਆ ਹੈ? ਤੁਸੀਂ ਅਜਿਹਾ ਕਿਉਂ ਬੋਲ ਰਹੇ ਸੀ? ਉਹਨਾਂ ਨੇ ਕਿਹਾ, ਮੇਰਾ ਮੂੰਹ ਨਾ ਖੁਲਵਾ, ਮੈਂ ਸਭ ਜਾਣਦਾ ਹਾਂ ਕਿ ਤੂੰ ਕੀ ਕਰ ਰਹੀ ਹੈ। ਮੈਂ ਤੇਰੇ ਨਾਲ ਇੰਨੇ ਦਿਨਾਂ ਤੱਕ ਉੱਥੇ ਰਿਹਾ ਸੀ, ਉਦੋਂ ਤਾਂ ਉੱਥੇ ਕੋਈ ਨਹੀਂ ਆਉਂਦਾ ਸੀ ਤੇ ਮੇਰੇ ਜਾਣ ਤੋਂ ਬਾਅਦ ਹੀ ਢਾਬਾ ਚੱਲਣ ਲੱਗ ਪਿਆ। ਆਖਰ ਅਜਿਹਾ ਕੀ ਹੋ ਗਿਆ? ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਮੈਂ ਸਮਝ ਗਈ ਕਿ ਉਹ ਕੀ ਕਹਿਣਾ ਚਾਹੁੰਦੇ ਸੀ। ਉਹਨਾਂ ਦੇ ਮੂੰਹੋਂ ਅਜਿਹੀ ਗੱਲ ਸੁਣ ਕੇ, ਉਹ ਵੀ ਵਿਆਹ ਦੇ ਇੰਨੇ ਸਾਲ ਬਾਅਦ, ਮੈਨੂੰ ਤਾਂ ਯਕੀਨ ਹੀ ਨਹੀਂ ਆਇਆ ਕਿ ਉਹ ਮੇਰੇ ਪਤੀ ਹਨ। ਮੈਂ ਬਿਲਕੁਲ ਚੁੱਪ ਹੋ ਗਈ। ਰਾਤ ਨੂੰ ਮੇਰੇ ਹੰਝੂ ਨਹੀਂ ਰੁਕ ਰਹੇ ਸੀ। ਹੁਣ ਤਾਂ ਢਾਬੇ ਦਾ ਨਾਂ ਵੀ ਮੇਰੇ ਦਿਮਾਗ ਵਿੱਚ ਨਹੀਂ ਆਇਆ। ਅਜਿਹੀਆਂ ਗੱਲਾਂ ਸੁਣਨ ਤੋਂ ਬਾਅਦ ਮੇਰਾ ਹੁਣ ਕੁਝ ਕਰਨ ਦਾ ਮਨ ਨਹੀਂ ਕੀਤਾ। ਉਸ ਦਿਨ ਤੋਂ ਮੈਂ ਚੁੱਪ ਹੋ ਗਈ। ਹੁਣ ਕਹਿਣ ਜਾਂ ਕਰਨ ਲਈ ਕੁਝ ਨਹੀਂ ਬਚਿਆ ਸੀ। ਮੈਂ ਸੋਚਿਆ ਕਿ ਮੈਂ ਉਹਨਾਂ ਤੋਂ ਕੋਈ ਉਹਨਾਂ ਨੂੰ ਕੋਈ ਸਫਾਈ ਨਹੀਂ ਦੇਵਾਂਗੀ, ਉਹ ਆਪਣਾ ਕੰਮ ਕਰਦੇ ਰਹਿਣ। ਪਰ ਉਹਨਾਂ ਦੀ ਆਮਦਨ ਘੱਟ ਸੀ, ਉਸ ਨਾਲ ਗੁਜ਼ਾਰਾ ਨਹੀਂ ਹੋ ਸਕਦਾ ਸੀ। ਥੋੜ੍ਹੇ ਹੀ ਦਿਨਾਂ ਵਿੱਚ ਜੋ ਪੈਸੇ ਜਮ੍ਹਾਂ ਕੀਤੇ ਸੀ, ਉਹ ਵੀ ਖਤਮ ਹੋ ਗਏ। ਕਰੀਬ ਤਿੰਨ ਮਹੀਨਿਆਂ ਬਾਅਦ ਹੀ ਮੇਰੇ ਪਤੀ ਦੀ ਸਿਹਤ ਵਿਗੜ ਗਈ ਤੇ ਉਹ ਮੰਜੇ 'ਤੇ ਆ ਗਏ। ਹੁਣ ਤਾਂ ਉਹ ਕੰਮ ਕਰਨ ਦੇ ਯੋਗ ਵੀ ਨਹੀਂ ਰਹੇ ਸੀ। ਮੈਂ ਉਹਨਾਂ ਨੂੰ ਕਿਸੇ ਤਰ੍ਹਾਂ ਸੰਭਾਲ ਰਹੀ ਸੀ। ਜਦੋਂ ਘਰ ਵਿੱਚ ਪੈਸਾ ਖਤਮ ਹੋਣ ਲੱਗਾ ਤਾਂ ਕਰਜ਼ਾ ਲੈਣ ਦੀ ਲੋੜ ਫਿਰ ਤੋਂ ਪੈ ਗਈ। ਮੈਂ ਚਾਹੁੰਦੀ ਸੀ ਕਿ ਕਿਸੇ ਦੇ ਘਰ ਜਾ ਕੇ ਖਾਣਾ ਬਣਾਉਣ ਜਾਂ ਭਾਂਡੇ ਧੋਣ ਦਾ ਕੰਮ ਕਰਨ ਲੱਗ ਜਾਵਾਂ, ਪਰ ਉਹ ਬਿਮਾਰ ਸੀ ਤੇ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਕਿਸੇ ਗੱਲ ਕਰਕੇ ਉਹ ਫਿਰ ਉਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਨ। ਇੱਕ ਦਿਨ ਉਹ ਮੰਜੇ 'ਤੇ ਸੀ, ਮੈਂ ਉਹਨਾਂ ਲਈ ਖਾਣਾ ਬਣਾ ਰਹੀ ਸੀ, ਜਦੋਂ ਉਹਨਾਂ ਨੇ ਮੈਨੂੰ ਬੁਲਾਇਆ ਤੇ ਕਿਹਾ, ਮੈਂ ਜਾਣਦਾ ਹਾਂ ਉਸ ਦਿਨ ਦੀਆਂ ਗੱਲਾਂ ਤੁਹਾਨੂੰ ਬਹੁਤ ਪਰੇਸ਼ਾਨ ਕਰ ਰਹੀਆਂ ਹਨ। ਤੁਸੀਂ ਸੋਚ ਵੀ ਰਹੇ ਹੋਵੋਗੇ ਕਿ ਮੈਂ ਤੁਹਾਨੂੰ ਇਹ ਕਿਵੇਂ ਬੋਲ ਸਕਦਾ ਹਾਂ, ਪਰ ਉਹ ਸ਼ਬਦ ਤੇ ਗੱਲਾਂ ਮੇਰੀਆਂ ਨਹੀਂ ਸੀ। ਜਦੋਂ ਮੈਂ ਕੰਨਾਂ ਵਿੱਚ ਆਪਣੇ ਰਿਸ਼ਤੇਦਾਰਾਂ ਦੀ ਅਜਿਹੀ ਗੱਲ ਸੁਣੀ, ਮੈਂ ਆਪਣੀ ਪਤਨੀ ਤੇ ਧੀ ਨੂੰ ਇਕੱਲੇ ਉੱਥੇ ਛੱਡਿਆ ਹੈ। ਉਹਨਾਂ ਨੂੰ ਦੇਖ ਕੇ ਲੋਕ ਰੋਕਦੇ ਹਨ, ਜਿਸ ਕਰਕੇ ਕਮਾਈ ਹੋ ਰਹੀ ਹੈ। ਇਸ ਤਰ੍ਹਾਂ ਦੀ ਗੱਲ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਸੀ। ਅਸੀਂ ਦੋ ਰੋਟੀਆਂ ਘੱਟ ਖਾ ਲਵਾਂਗੇ, ਪਰ ਇਹ ਗੱਲਾਂ ਨਹੀਂ ਸੁਣਨੀਆਂ ਸੀ। ਇੱਥੋਂ ਦੇ ਸਮਾਜ ਤੇ ਖਾਸ ਕਰਕੇ ਤੁਹਾਡੇ ਜਾਣ ਪਛਾਣ ਵਾਲੇ ਤੇ ਰਿਸ਼ਤੇਦਾਰ ਤੁਹਾਨੂੰ ਅੱਗੇ ਵਧਦਾ ਦੇਖ ਕੇ ਬਹੁਤ ਕੁਝ ਕਹਿਣ ਲੱਗਦੇ ਹਨ। ਪਰ ਲੋਕ ਇਸ ਪੱਧਰ 'ਤੇ ਡਿੱਗ ਗਏ ਹਨ ਕਿ ਮੈਨੂੰ ਇਸ ਬਾਰੇ ਪਤਾ ਨਹੀਂ ਸੀ ਤੇ ਮੇਰੇ ਪਤੀ ਵੀ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ ਸੀ। ਜੇਕਰ ਮੈਂ ਉਸ ਸਮੇਂ ਉਹਨਾਂ ਦੀ ਜਗ੍ਹਾ 'ਤੇ ਹੁੰਦੀ ਤਾਂ ਸ਼ਾਇਦ ਮੈਂ ਵੀ ਅਜਿਹਾ ਹੀ ਕਰਨਾ ਸੀ। ਮੈਨੂੰ ਵੀ ਓਨਾ ਹੀ ਬੁਰਾ ਮਹਿਸੂਸ ਹੁੰਦਾ। ਮੈਂ ਵੀ ਉਹੀ ਫੈਸਲਾ ਲੈਣਾ ਸੀ ਜੋ ਉਹਨਾਂ ਨੇ ਲਿਆ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਸ਼ੁਭਚਿੰਤਕ ਹੁਣ ਕਿੱਥੇ ਹਨ ਜੋ ਹੁਣ ਤੁਹਾਡੀ ਮਦਦ ਕਰਨ ਲਈ ਵੀ ਨਹੀਂ ਆਉਣਗੇ? ਜਾਵੋ, ਤੁਸੀਂ ਉਹਨਾਂ ਨੂੰ ਪੁੱਛ ਲਵੋ, ਸਾਡੇ ਘਰ ਖਾਣ ਲਈ ਕੁਝ ਨਹੀਂ ਹੈ ਤੇ ਤੁਹਾਡੀ ਤਬੀਅਤ ਵੀ ਖਰਾਬ ਹੈ। ਹੁਣ ਤੁਸੀਂ ਦੱਸੋ ਕੌਣ ਆਇਆ ਸਾਡੀ ਮਦਦ ਕਰਨ ਲਈ? ਇਹ ਦੁਨੀਆ ਕਿਸੇ ਨੂੰ ਖੁਸ਼ ਨਹੀਂ ਵੇਖ ਸਕਦੀ ਤੇ ਜੇਕਰ ਕੋਈ ਮਿਹਨਤ ਕਰਕੇ ਅੱਗੇ ਵੀ ਵਧਦਾ ਹੈ ਤਾਂ ਸਾਰੇ ਜਣੇ ਉਸ ਨੂੰ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਹਨ। ਤੁਸੀਂ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ, ਉਹ ਲੋਕ ਤਾਂ ਸਫਲ ਹੋ ਗਏ, ਸਾਰਿਆਂ ਨੇ ਗੱਲਾਂ ਹੀ ਕਰਨੀਆਂ ਹਨ। ਹੁਣ ਜੇਕਰ ਅਸੀਂ ਭੁੱਖ ਨਾਲ ਵੀ ਮਰ ਜਾਵਾਂਗੇ ਤਾਂ ਉਹਨਾਂ ਨੂੰ ਗੱਲਾਂ ਕਰਨ ਦਾ ਮੌਕਾ ਮਿਲ ਜਾਵੇਗਾ। ਉਹ ਲੋਕ ਕੁਝ ਸਮੇਂ ਲਈ ਬੋਲਦੇ, ਜੇਕਰ ਸਾਨੂੰ ਕੋਈ ਫਰਕ ਨਾ ਪੈਂਦਾ ਤਾਂ ਉਹ ਥੱਕ ਹਾਰ ਕੇ ਮੰਨ ਲੈਂਦੇ। ਉਹ ਪਿੱਠ ਪਿੱਛੇ ਹੀ ਇਸ ਤਰ੍ਹਾਂ ਦੀਆਂ ਬਕਵਾਸ ਕਰ ਸਕਦੇ ਹਨ, ਸਾਹਮਣੇ ਆ ਕੇ ਤਾਂ ਉਹਨਾਂ ਵਿੱਚ ਕੁਝ ਕਹਿਣ ਦੀ ਹਿੰਮਤ ਵੀ ਨਹੀਂ ਹੁੰਦੀ ਹੈ। ਉਸ ਦਿਨ ਮੇਰੇ ਪਤੀ ਦੀਆਂ ਅੱਖਾਂ ਖੁੱਲ੍ਹ ਗਈਆਂ ਸੀ। ਉਹਨਾਂ ਨੇ ਕਿਹਾ, ਤੂੰ ਸੱਚ ਬੋਲ ਰਹੀ ਹੈ, ਮੈਂ ਹੀ ਪਾਗਲ ਸੀ ਜੋ ਲੋਕਾਂ ਨੂੰ ਸਫਾਈ ਦੇਣ ਤੇ ਉਹਨਾਂ ਕੋਲ ਚੰਗਾ ਬਣਨ ਲਈ ਆਪਣਾ ਨੁਕਸਾਨ ਕਰਾ ਬੈਠਾ ਹਾਂ। ਜਦੋਂ ਅਸੀਂ ਗਲਤ ਨਹੀਂ ਸੀ ਤਾਂ ਸਾਨੂੰ ਸਫਾਈ ਦੇਣ ਦੀ ਕੀ ਜ਼ਰੂਰਤ ਸੀ?
ਅਸੀਂ ਕਿਉਂ ਡਰ ਰਹੇ ਸੀ? ਮੈਨੂੰ ਮਾਫ਼ ਕਰ ਦੇਵੋ। ਸਾਨੂੰ ਨਹੀਂ ਉਹਨਾਂ ਨੂੰ ਆਪਣੀ ਸੋਚ ਬਦਲਣੀ ਪਵੇਗੀ ਤੇ ਜੇਕਰ ਨਹੀਂ ਬਦਲੇ ਤਾਂ ਸਾਨੂੰ ਕੀ ਹੈ, ਸਾਨੂੰ ਆਪਣਾ ਕੰਮ ਕਰਦੇ ਰਹਿਣਾ ਚਾਹੀਦਾ ਹੈ। ਕੀ ਹੁਣ ਅਸੀਂ ਫਿਰ ਤੋਂ ਕੁਝ ਕਰ ਸਕਦੇ ਹਾਂ? ਮੈਂ ਕਿਹਾ, ਕਦੇ ਵੀ ਦੇਰ ਨਹੀਂ ਹੁੰਦੀ ਹੈ, ਅਸੀਂ ਹਜੇ ਵੀ ਕਰ ਸਕਦੇ ਹਾਂ। ਮੇਰੇ ਪਤੀ ਨੇ ਕਿਹਾ, ਜੇਕਰ ਤੁਸੀਂ ਚਾਹੋ ਤਾਂ ਹੁਣ ਮੈਂ ਵੀ ਤੁਹਾਡਾ ਸਾਥ ਦੇਵਾਂਗਾ। ਮੈਂ ਹਾਂ ਕਿਹਾ ਤੇ ਇੱਕ ਵਾਰ ਫਿਰ ਕੋਸ਼ਿਸ਼ ਕੀਤੀ। ਬੜੀ ਮੁਸ਼ਕਲ ਤਾਂ ਹੋਈ, ਪਰ ਹੌਲੀ-ਹੌਲੀ ਕੰਮ ਚੱਲ ਪਿਆ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।